ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਵੱਡੇ ਘਰ ਦੇ ਵਿੱਚ। ਵੱਡੇ ਘਰ ਪਿੰਡ ਦੇ ਵਿੱਚ ਆ ਕੇ ਤੁਸੀਂ ਵੱਡਾ ਘਰ ਪਿੰਡ ਪਾਰ ਕਰਕੇ ਕੋਰੇ ਵਾਲੇ ਵਾਲੀ ਸਾਈਡ ਤੋਂ ਵੱਧ ਕੇ ਸੂਏ ਦੇ ਉੱਤੇ ਜਿੱਥੇ ਐਚਪੀ ਦੇ ਸਿਲੰਡਰ ਦੀ ਟੈਂਕੀ ਆ ਪਾਣੀ ਵਾਲੀ, ਬਸ ਉਹਦੇ ਨਾਲ ਮੁੜ ਕੇ ਜਾਵਾਂ ਮਿੱਤਰੋ ਤੇ ਤੁਸੀਂ ਆਉਣਾ ਵਾ ਬਾਈ ਕਾਲੇ ਖੱਡੇ ਵਾਲੇ ਦੇ ਘਰੇ। ਬਾਈ ਦਾ ਵੱਡਾ ਨਾਮ ਆ ਕਾਲਾ ਬਾਈ ਦਾ, ਯਾਰਾਂ ਦਾ ਯਾਰ ਵੀ ਆ ਬਾਈ ਮਿੱਤਰੋ। ਤੇ ਬਾਈ ਦੇ ਕੋਲ ਇੱਕ ਕਰਤਾਰ ਟਰੈਕਟਰ ਵਿਕਾਊ ਆ। ਕਿਹੜਾ ਮਾਡਲ ਆ, ਕਿੰਨੇ ਘੰਟੇ ਚੱਲਿਆ, ਕੀ ਇਹਦੀ ਕੰਡੀਸ਼ਨ ਆ, ਉਹ ਸਾਰੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਲੈ ਦੇਣੀ ਆ। ਬਾਈ ਸਤਿ ਸ਼੍ਰੀ ਅਕਾਲ ਕਾਲੇ ਬਾਈ, ਕੀ ਹਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਵੀਰ ਜੀ। ਸ ਬਹੁਤ ਵਧੀਆ ਜੀ।
ਚੜ੍ਹਦੀ ਕਲਾ 'ਚ ਸਾਰੇ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਆ। ਤੇ ਖੱਡੇ ਦਾ ਫਿਰ ਕੰਮ ਛੱਡਤਾ?
ਹਾਂ ਬਾਈ, ਖੱਡੇ ਦਾ ਛੱਡਤਾ। ਇਹ ਆਪਾਂ ਦਾ ਨਾ ਮੰਨ ਲਾ ਵੀ ਤੇਈ ਚ ਕਢਾਇਆ ਸੀਗਾ, ਤੇਈ ਦੇ ਬਾਰ੍ਹਵੇਂ ਮਹੀਨੇ ਆਇਆ ਹੋਇਆ ਇਹ।
ਠੀਕ ਠੀਕ ਆ ਜੀ।
ਤੇ ਮੈਂ ਗਾਈਆਂ ਦਾ ਕੰਮ ਵੱਢ ਲਿਆ ਤੇ ਤਾਂ ਹੁਣ ਸੰਦ ਨਾ ਸਾਰੇ ਆਪਾਂ ਤਕਰੀਬਨ ਵੇਚ ਹੀ ਦੇਣੇ ਆ।
ਹੂੰ ਵੀ ਇੱਕ ਹੀ ਦੇ ਦੇਣੇ ਆ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਸੰਦ ਆਪਣੇ?
ਆਪਣੇ ਕੋਲ ਇੱਕ ਪ੍ਰੀਤ ਆ ਜੀ।
ਪ੍ਰੀਤ ਟਰੈਕਟਰ, ਠੀਕ ਹੈ ਜੀ,
ਹਾਂ, ਬਾਈ ਮਾਡਲ ਆ ਉਹ। ਉਹ ਚੱਲਿਆ ਨੌ ਸੌ ਘੰਟਾ ਉਹ ਚੱਲਿਆ ਹੋਇਆ। ਇਹ ਬਾਰਾਂ ਸੌ ਚੱਲ ਗਿਆ ਸਮਾਂ, ਇਹ ਜਵਾਕ ਵੱਧ ਚਲਾਉਂਦੇ ਸੀ ਇਹਨੂੰ।
ਠੀਕ ਹੈ ਜੀ।
ਤਕਰੀਬਨ ਰਹੇ ਖੜੇ ਹੀ ਆ ਇਹ, ਕੋਈ ਬਾਹਲੇ ਚਲਾਏ ਨਹੀਂ ਅਸੀਂ ਜਾਣੀ।
ਬਸ ਨਵੇਂ ਹੀ ਆ ਮਤਲਬ।
ਹਾਂਜੀ ਹਾਂਜੀ, ਨਵੇਂ ਬਿਲਕੁਲ।
ਐਸੇ ਇਹ ਕਰਤਾਰ ਫਿਰ ਤੇਈ ਮਾਡਲ ਹੈ, ਇਹ ਤੇਈ ਚ ਕਢਾਇਆ ਸੀ ਯਾਨੀ ਕਿ।
ਹਾਂਜੀ, ਇਹ ਤੇਈ ਮਾਡਲ ਹੈ।
ਇਹ ਫੋਰ ਬਾਈ ਫੋਰ ਆ ਕਿ ਦੂਜਾ ਹੀ ਆ?
ਇਹ ਉਦੋਂ ਨਹੀਂ, ਇਹ ਸਿੰਪਲ ਹੀ ਆ।
ਸਿੰਪਲ ਹੀ ਆ।
ਹਾਂ, ਟੂ ਵੀਲ ਹੀ ਆ।
ਠੀਕ ਆ ਬਾਈ,
ਹੈ ਕਰਾਰੋ ਚ ਥ੍ਰੀ ਸਪੀਡ ਆ।
ਥ੍ਰੀ ਸਪੀਡ ਦੇ ਵਿੱਚ। ਠੀਕ ਆ ਬਾਈ,
ਹਾਂਜੀ ਹਾਂਜੀ।
ਹੁਣ ਸਾਫ ਪਿਆ ਜਾਵਾਂ ਹਨਾ ਬਾਈ।
ਜਮਾਂ ਬਾਈ, ਚਲਾਇਆ ਹੀ ਨਹੀਂ ਟਰੈਕਟਰ ਤਾਂ ਦੱਸੀ ਜਾਂਦਾ ਟਰੈਕਟਰ ਦਾ।
ਹੂੰ ਨਵੀਂ ਸ਼ੋਰੂਮ ਕੰਡੀਸ਼ਨ ਹੀ ਆ ਇੱਕ ਹਿਸਾਬ ਦੀ।
ਹਾਂ, ਹਾਂਜੀ ਹਾਂਜੀ।
ਹੂੰ ਤੇ ਚੱਲਿਆ ਬਾਰਾਂ ਸੌ ਘੰਟਾ ਬਾਈ ਇਹ?
ਬਾਰਾਂ ਤੋਂ ਥੱਲੇ ਹੀ ਆ ਬਾਈ ਅਜੇ।
ਇਹ ਬਾਰਾਂ ਤੋਂ ਘੰਟੇ ਤੋਂ ਥੱਲੇ ਹੀ ਆ। ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਅੱਛਾ ਇਹ ਕਿੰਨੇ ਦਾ ਦੇ ਦਿਆਂਗੇ ਬਾਈ?
ਇਹ ਆਪਾਂ ਸੱਤ ਦਸ ਦਾ ਦੇ ਦਿਆਂਗੇ ਵੀਰਾ।
ਸੱਤ ਦਸ ਦਾ ਦੇ ਦਿਆਂਗੇ।
ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਜਿਹੜਾ ਦੂਜਾ ਆਪਣਾ ਪ੍ਰੀਤ ਚੱਲਿਆ ਹੋਇਆ ਉਹ ਕਿਹੜਾ ਮਾਡਲ ਆ ਬਾਈ?
ਉਹ ਬਾਈ ਮਾਡਲ ਆ ਜੀ।
ਉਹ ਕਿੰਨੇ ਦਾ ਦੇ ਦਿਆਂਗੇ ਬਾਈ ਆਪਾਂ?
ਉਹ ਆਪਾਂ ਸਾਢੇ ਪੰਜ ਦਾ ਜੀ।
ਉਹ ਸਾਢੇ ਪੰਜ ਦਾ ਦੇ ਦਿਆਂਗੇ।
ਹਾਂਜੀ।
ਤੇ ਹੋਰ ਕਿਹੜਾ ਸੰਦ ਆ? ਬਸ ਇਹੀ ਹੈ ਜੀ, ਇਹ ਦੋ ਸੰਦ ਦੀ ਵੇਚਣੀ ਆ।
ਬਸ ਇਹੀ ਹੈ ਜੀ ਹਾਲ ਤਾਂ।
ਮੰਨ ਲਾ ਦੋਵੇਂ ਟਰੈਕਟਰ ਨਵੀਂ ਕੰਡੀਸ਼ਨ ਦੇ ਵਿੱਚ ਹੀ ਆ ਹਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜਮਾਂ ਨਵਾਂ ਪ੍ਰੀਤ ਵੀ।
ਦੂਜਾ ਆ ਕੇ ਵੇਖ ਲੈਣਗੇ, ਉਹ ਤਾਂ ਫਿਰ ਆਪਣੇ ਕੋਲੇ ਖੜਿਆ ਨਹੀਂ ਹੋਣਾ ਇੱਥੇ ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ। ਪ੍ਰੀਤ ਇਦੋਂ ਵੀ ਸਾਫ਼ ਆ ਜੀ।
ਹੂੰ ਅੱਛਾ, ਉਹ ਇਹਦੋਂ ਵੀ ਸਾਫ ਆ ਹੈ।
ਉਹ ਇਸ ਤੋਂ ਵੀ ਸਾਫ਼ ਪਿਆ।
ਠੀਕ ਆ। ਇਹ ਨਵਾਂ ਨਵੇਂ ਦੀ ਮਾਰਕੀਟ ਰੇਟ ਦਾ ਕੀ ਚੱਲਦਾ ਉਹਦੇ ਨਾਲ ਤਾਂ ਸਸਤਾ ਹੀ ਆ,
ਹੁਣ ਤਾਂ ਮੇਰੀ ਨਿਗਾਹ 'ਚ ਸਾਢੇ ਨੌ ਨੂੰ ਹੋਊਗਾ ਇਹ।
ਸਾਢੇ ਨੌ ਨੂੰ ਆ। ਤੇ ਇਹੋ ਜਿਹੀ ਤਾਂ ਕੀ ਵਿਗੜ ਗਿਆ ਹਨਾ।
ਹੂੰ। ਹਾਂਜੀ ਹਾਂਜੀ।
ਬਾਕੀ ਦੋ ਲੱਖ ਢਾਈ ਦਾ ਫਾਇਦਾ ਹੋ ਜਾਣਾ, ਤਿੰਨ ਦਾ ਹੀ।
ਮੌਜ ਨਾਲ ਮੌਜ ਨਾਲ ਕਰ ਦਿਆਂਗੇ, ਮਾਨ ਤਾਂ ਕਰ ਹੀ ਦਿਆਂਗੇ ਤਕਰੀਬਨ।
ਮਾਨਤਾਨ ਤਾਂ ਕਰ ਦੋਗੇ ਫਿਰ ਬਾਈ? ਜੇ ਕੋਈ ਆਖੇ ਤਾਂ ਬਾਈ ਜ਼ਿਮੀਂਦਾਰ ਕੋਈ ਤਕੜਾ ਭਰਾ, ਕਿਸਾਨ ਭਰਾ ਆਖੇ ਮੈਂ ਦੋਵੇਂ ਹੀ ਲੈ ਲੈਣਾ ਫਿਰ ਬਾਈ?
ਫਿਰ ਵੱਧ ਕਰ ਦਿਆਂਗੇ ਆਪਾਂ।
ਠੀਕ ਆ ਬਾਈ, ਠੀਕ ਆ।
ਠੀਕ ਹੈ ਨਾ।
ਨੰਬਰ ਕਿੰਨਾ ਬਾਈ ਆਪਣਾ?
ਫਿਰ ਬਾਰਾਂ ਲੱਖ ਦਾ ਜੋੜਾ ਹੀ ਦੇ ਦਿਆਂਗੇ।
ਬਾਰਾਂ ਦਾ ਜੋੜਾ ਹੀ ਦੇ ਦਾ। ਠੀਕ ਆ ਬਾਈ।
ਹਾਂਜੀ।
ਨੰਬਰ ਕਿੰਨਾ ਬਾਈ ਆਪਣਾ?
ਨੰਬਰ ਹੈਗਾ ਸਤਾਨਵੇਂ ਅੱਠ ਸੌ ਪੰਦਰਾਂ ਛਪੰਜਾ ਤਿੰਨ ਨੱਬੇ।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਨਵੇਂ ਅੱਠ ਪੰਦਰਾਂ ਛਪੰਜਾ ਤਿੰਨ ਸੌ ਨੱਬੇ।
ਜੀ ਠੀਕ ਆ। ਮਤਲਬ ਵੀ ਮਿੱਤਰੋ ਤੇਈ ਮਾਡਲ ਆ, ਕਰਤਾਰ ਟਰੈਕਟਰ ਆ ਜਿਹੜਾ ਥ੍ਰੀ ਸਪੀਡ ਦੇ ਵਿੱਚ।
ਰੇਟ ਜਿਹੜਾ ਕੱਲੇ ਕੱਲੇ ਦਾ ਦੱਸਤਾ, ਜੇ ਜੋੜਾ ਲੈਣਾ ਇੱਕ ਪ੍ਰੀਤ ਟਰੈਕਟਰ ਆ, ਜੇ ਜੋੜਾ ਲੈਣਾ ਤਾਂ ਬਾਰਾਂ ਲੱਖ ਦਾ ਮਿਲ ਜੂਗਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਵੱਡਾ ਘਰ ਆ ਕਾਲੇ ਜਿਹੜਾ ਬਾਈ ਦਾ ਕੋਲੇ ਤੁਸੀਂ ਆਉਣਾ ਵਾ ਮਿੱਤਰੋ, ਕਾਲੇ ਖੱਡੇ ਵਾਲੇ ਬਾਈ ਦਾ ਘਰ ਪੁੱਛ ਕੇ ਬਾਈ ਦੇ ਕੋਲੇ ਤੁਸੀਂ ਪਹੁੰਚ ਜਾਣਾ। ਬਾਈ ਨੂੰ ਸਾਰਾ ਇਲਾਕਾ, ਸਾਰਾ ਨਗਰ, ਸਾਰਾ ਜਿਹੜੇ ਨੇੜੇ ਤੇੜੇ ਦੇ ਪਿੰਡ ਜਾਣਦੇ ਹੀ ਆ। ਕਿਸੇ ਦਾ ਭਰਾ ਦਾ ਖੁੰਝਿਆ ਨਹੀਂ ਹੋਣਾ ਜਿਹੜਾ ਕਾਲੇ ਬਾਈ ਨੂੰ ਨਾ ਜਾਣਦਾ ਹੋਊਗਾ। ਨੰਬਰ ਸਕਰੀਨ ਦੇ ਉੱਤੇ।